ਸਵਾਗਤ ਹੈ ਤੁਹਾਡਾ Adrishyam (ਪੰਜਾਬੀ) ਤੇ। ਅੱਜ ਆਪਾਂ ਵੀਰੋ ਗੱਲ ਕਰਾਂਗੇ Time Travel ਦੇ ਉੱਤੇ। ਬਹੁਤ ਸਾਰੇ ਵੀਰਾਂ ਦੀ ਡਿਮਾਂਡ ਆ ਰਹੀ ਸੀਗੀ Time Travel ਬਾਰੇ ਗੱਲ ਕਰੋ। ਸੋ ਆਪਾਂ Time Travel ਤੇ ਗੱਲ ਕਰਦੇ ਹਾਂ। ਇਹਦੇ ਬਾਰੇ ਵਿਗਿਆਨਿਕ ਜਿਹੜੇ ਨੇ ਬਿਲਕੁਲ ਕਲੀਅਰ ਨੇ ਕਿ Time Travel ਜਿਹੜਾ ਪੋਸੀਬਲ ਹੈ। ਬਹੁਤ ਸਾਰੇ ਐਸੇ ਪ੍ਰੂਫ ਆ ਰਹੇ ਨੇ, ਬਹੁਤ ਸਾਰੀਆਂ ਐਸੀਆਂ ਫੋਟੋਜ਼, ਬਹੁਤ ਸਾਰੀਆਂ ਐਸੀਆਂ ਸੀ ਸੀ ਟੀ ਵੀ ਫੁਟੇਜਸ, ਬਹੁਤ ਸਾਰੇ ਐਸੇ ਪ੍ਰਯੋਗ ਨੇ ਜਿਹੜੇ ਵਿਗਿਆਨ ਦੇ ਬਹੁਤ ਜ਼ਿਆਦਾ ਪਪੂਲਰ ਹੋ ਰਹੇ ਨੇ Time Travel ਦੇ ਬਾਰੇ। ਬਹੁਤ ਸਾਰੇ ਜਿਹੜੇ ਨੇ ਕੁਆਂਟਮ ਕੰਪਿਊਟਰ ਦੇ ਨਾਲ ਰਿਲੇਟਡ, ਕੁਆਂਟਮ ਮਤਲਬ ਇਲੈਕਟ੍ਰੋਨਸ ਦੇ ਨਾਲ, ਫੋਟੋਨਸ ਦੇ ਨਾਲ ਸੰਬੰਧਿਤ ਚੀਜ਼ਾਂ ਸਾਹਮਣੇ ਆ ਰਹੀਆਂ। ਬਹੁਤ ਸਾਰੇ ਫੋਸਿਲਾਈਜ਼ਡ ਆਬਜੈਕਟਸ ਮਿਲੇ ਨੇ ਜਿਹੜੇ ਪ੍ਰੂਵ ਕਰਦੇ ਨੇ ਕਿ Time Travel ਪੋਸੀਬਲ ਹੈ। ਬਹੁਤ ਸਾਰੀਆਂ ਐਸੀਆਂ ਜਿਹੜੀਆਂ ਨੇ ਮਤਲਬ ਗੱਲਾਂ ਨੇ, ਬਹੁਤ ਸਾਰੇ ਕੰਟਰੀਜ਼ ਦੇ ਵਿੱਚ ਐਸੇ ਕੇਸਿਸ ਮਿਲੇ ਨੇ ਜਿਹੜੇ ਪ੍ਰੂਵ ਕਰਦੇ ਨੇ ਕਿ Time Travel ਜਿਹੜਾ ਹੈਗਾ ਉਹ ਐਗਜ਼ਿਸਟ ਕਰਦਾ ਹੈ ਦੁਨੀਆ ਦੇ ਵਿੱਚ। ਚਲੋ ਹੁਣ ਆਪਾਂ ਇੱਕ ਇੱਕ ਕਰਕੇ ਵੀਰੋ ਸਾਰੀਆਂ ਚੀਜ਼ਾਂ ਦੇ ਉੱਪਰ ਇੱਕ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਆਪਾਂ ਇਹਦੇ ਬਾਰੇ ਜਿਹੜੀ ਪਹਿਲੀ ਗੱਲ ਕਹਿ ਸਕਦੇ ਹਾਂ, ਉਹ ਇਹ ਕਹਿ ਸਕਦੇ ਹਾਂ ਵੀ ਅਲਬਰਟ ਆਇਨਸਟੀਨ ਵਰਗੇ ਸਾਇੰਟਿਸਟ ਯਾਨੀ ਵਿਗਿਆਨਿਕ ਜਿਹੜੇ ਸਾਇੰਸਦਾਨ ਨੇ, ਉਹ ਉਹਨਾਂ ਨੇ ਕਲੀਅਰਲੀ ਜਿਹੜਾ ਇਸ ਗੱਲ ਦੇ ਵਿੱਚ ਵਿਸ਼ਵਾਸ ਜਤਾਇਆ, ਵਿਸ਼ਵਾਸ ਕਰਦੇ ਸੀ ਉਹ ਕਿ Time Travel ਜਿਹੜਾ ਪੋਸੀਬਲ ਹੈ। ਉਹ ਉਹਨਾਂ ਦਾ ਨਾਮ ਸੀਗਾ, ਉਹਨਾਂ ਨੇ ਬਹੁਤ ਸਾਰੀਆਂ ਪਿਰਤਾਂ ਪਾਈਆਂ ਜਿਹੜੀਆਂ ਅੱਗੇ ਚੱਲ ਕੇ ਬਹੁਤ ਸਾਰੇ ਵਿਗਿਆਨੀਆਂ ਨੇ ਫੋਲੋ ਕੀਤੀਆਂ ਅੱਗੇ ਚੱਲ ਕੇ। ਫਿਰ ਦੋ ਹਜ਼ਾਰ ਦੇ ਵਿੱਚ, ਦੋ ਹਜ਼ਾਰ ਛੇ ਦੇ ਵਿੱਚ ਇੱਕ ਐਸਾ ਬਹੁਤ ਸਾਰਾ ਅਜੀਬੋ-ਗਰੀਬ ਕੇਸ ਸਾਹਮਣੇ ਆਇਆ ਜਿਹੜਾ ਕਿ ਕੀਵ ਦੇ ਵਿੱਚ ਹੋਇਆ, ਜਿਹੜਾ ਕਿ ਇੱਕ ਸਰਗੇਈ ਪੋਨੋਮਰੈਂਕੋ ਨਾਮ ਦਾ ਬੰਦਾ ਜਿਹੜਾ ਉਹ ਮਿਲਿਆ ਬੜੀ ਅਜੀਬੋ-ਗਰੀਬ ਹਾਲਾਤ ਦੇ ਵਿੱਚ। ਉਹਦੀ ਇਨਕੁਆਇਰੀ ਕਰਨ ਤੋਂ ਬਾਅਦ ਗੌਰਮੈਂਟ ਨੂੰ ਕੀ ਅੱਗੇ ਗੱਲਾਂ ਸਾਹਮਣੇ ਆਈਆਂ, ਇੱਕ ਇੱਕ ਕਰਕੇ ਆਪਾਂ ਇਹ ਸਾਰੀਆਂ ਚੀਜ਼ਾਂ ਅੱਗੇ ਜਾ ਕੇ ਡਿਸਕਸ ਕਰਦੇ ਹਾਂ। ਉੱਨੀ ਸੌ ਤਰਤਾਲੀ ਦੇ ਵਿੱਚ ਇੱਕ ਫਿਲਾਡਲਫੀਆ ਆਪਰੇਸ਼ਨ ਹੋਇਆ ਜਿਹਦੇ ਵਿੱਚ ਇਹ ਬਿਲਕੁਲ ਅਮਰੀਕਨ ਗਵਰਨਮੈਂਟ ਨੂੰ ਪ੍ਰੂਵ ਹੋ ਗਿਆ Time Travel ਪੋਸੀਬਲ ਹੈ, ਕਿਉਂਕਿ ਉਹਨਾਂ ਨੇ ਕੋਸ਼ਿਸ਼ ਤਾਂ ਕੀਤੀ ਸੀਗੀ ਜਿਹੜੀ Time Travel ਕਰਨ ਦੀ, ਪਰ ਉਹ ਜਹਾਜ਼ ਤੇ ਜਿਹਤੇ ਐਕਸਪੈਰੀਮੈਂਟ ਕੀਤਾ ਗਿਆ ਸੀ ਉਹ ਹੋ ਗਿਆ ਅਸਲ ਦੇ ਵਿੱਚ ਟੈਲੀਪੋਰਟ, ਯਾਨੀ ਉਹ ਸਮੇਂ 'ਚ ਟਰੈਵਲ ਕਰਨ ਦੀ ਬਜਾਏ ਸਥਾਨ ਦੇ ਵਿੱਚ ਟਰੈਵਲ ਕਰ ਗਿਆ। ਅੱਗੇ ਚੱਲ ਕੇ ਹੋਰ ਬਹੁਤ ਸਾਰੀ ਵਿਗਿਆਨਿਕਾਂ ਨੇ ਖੋਜਾਂ ਕੀਤੀਆਂ ਜਿਹਦੇ ਵਿੱਚ ਸੁਪਰਪੋਜੀਸ਼ਨ ਤੇ ਕੁਆਂਟਮ ਸਿਮੈਟਰੀ ਦਾ ਸਿਧਾਂਤ ਸਾਹਮਣੇ ਆਇਆ। ਫਿਰ ਇੱਕ ਚੀਜ਼ ਹੋਰ ਮਤਲਬ ਸਾਹਮਣੇ ਆਈ, ਜਿਵੇਂ ਬਹੁਤ ਸਾਰੇ ਸੀ ਆਈ ਏ ਦੇ ਪ੍ਰੋਜੈਕਟਸ ਚੱਲਦੇ ਨੇ, ਜਿਵੇਂ ਇੱਕ ਪ੍ਰੋਜੈਕਟ ਹੈ ਉਹਨਾਂ ਦਾ ਜਿਹੜਾ ਸਟਾਰਗੇਟ ਪ੍ਰੋਜੈਕਟ ਜਿਹੜਾ ਹੈ ਸੀ ਆਈ ਏ ਦਾ, ਬਹੁਤ ਪਪੂਲਰ ਹੋਇਆ, ਅਮਰੀਕਨ ਲੋਕ ਜਾਣਦੇ ਨੇ। ਉਹਦੇ ਵਿੱਚ ਇੱਕ ਜਿਹੜਾ ਸਾਇੰਸ ਸਾਇੰਸਦਾਨ ਸੀਗਾ, ਰਿਮੋਟ ਵਿਊਅਰ ਬਣ ਗਿਆ ਬਾਅਦ 'ਚ ਉਹ ਮਿਲਟਰੀ ਦਾ ਰਿਮੋਟ ਵਿਊਅਰ, ਯਾਨੀ ਉਹ ਪਹਿਲਾਂ ਜਿਹੜਾ ਇਸ ਮਿਲਟਰੀ ਲਈ ਸਾਇੰਟਿਸਟ ਦਾ ਕੰਮ ਕਰਦਾ ਸੀ, ਉਹਦਾ ਹੈਲੀਕਾਪਟਰ ਜ਼ਰੀਏ ਇੱਕ ਐਕਸੀਡੈਂਟ ਹੋ ਗਿਆ। ਉਸ ਐਕਸੀਡੈਂਟ ਦੇ ਵਿੱਚ ਸੱਟ ਖਾਣ ਤੋਂ ਬਾਅਦ ਉਹਦੇ ਅੰਦਰ ਕੁਝ ਐਕਸਟਰਾ ਸੈਂਸਰੀ ਪਰਸੈਪਸ਼ਨਸ ਆ ਗਈਆਂ, ਯਾਨੀ ਜਿਹੜੀਆਂ ਸਿਆਣਿਆਂ ਵਾਲੀਆਂ ਜਿਹੜੀਆਂ ਸਪਿਰਚੁਅਲ ਤਾਕਤਾਂ ਆ ਗਈਆਂ, ਉਹਨੂੰ ਮਹਿਸੂਸ ਹੋਇਆ। ਫਿਰ ਉਹਨੇ ਸੀ ਆਈ ਏ ਦੇ ਲਈ ਬਹੁਤ ਕੁਝ ਐਸਾ ਕੀਤਾ, ਈਵਨ ਕਿ ਉਹਨੇ ਬਹੁਤ ਸਾਰੇ ਐਸੀਆਂ ਚੀਜ਼ਾਂ ਦੱਸੀਆਂ ਜਿਹੜੀਆਂ ਕਿ ਆਮ ਹਾਲਾਤਾਂ 'ਚ ਦੱਸਣੀਆਂ ਸੰਭਵ ਨਹੀਂ ਸੀਗੀਆਂ। ਯਾਨੀ ਉਹਨੇ ਇੱਕ ਜਗ੍ਹਾ ਬੈਠੇ ਬੈਠੇ ਧਿਆਨ ਲਗਾ ਕੇ ਉਸ ਬੰਦੇ ਨੇ ਬਹੁਤ ਸਾਰੀਆਂ ਰਸ਼ੀਆ ਦੀਆਂ, ਕਿਉਂਕਿ ਅਮਰੀਕਾ ਆਪਣਾ ਮੇਜਰ ਜਿਹੜਾ ਰਾਈਵਲ ਕੰਟਰੀ ਰਸ਼ੀਆ ਨੂੰ ਮੰਨਦਾ, ਰਸ਼ੀਆ ਦੀਆਂ ਬਹੁਤ ਸਾਰੀਆਂ ਨਿਊਕਲੀਅਰ ਫੈਸਿਲਿਟੀਜ਼ ਦੇ ਪਤੇ ਦੱਸੇ ਉਹਨੇ, ਬਹੁਤ ਸਾਰੇ ਐਸੇ ਮੁਲਜ਼ਮ ਜਿਹੜੇ ਕਿ ਮਿਲ ਨਹੀਂ ਸੀ ਰਹੇ, ਬਹੁਤ ਸਾਰੇ ਕੇਸਾਂ ਦੇ ਵਿੱਚ ਵਾਂਟਡ ਸੀਗੇ, ਉਹਨਾਂ ਦਾ ਥਹੁ ਪਤਾ ਟਿਕਾਣਾ ਦੱਸਿਆ, ਬਹੁਤ ਸਾਰੀਆਂ ਐਸੀਆਂ ਗੱਲਾਂ ਦੱਸੀਆਂ। ਸੋ ਜਿਹੜੀਆਂ ਚੀਜ਼ਾਂ ਪ੍ਰੂਵ ਕਰਦੀਆਂ ਨੇ Time Travel ਐਗਜ਼ਿਸਟ ਕਰਦਾ ਹੈ, ਵਿਸ਼ਵਾਸ ਇਹਦੇ 'ਚ ਸਾਇੰਸਦਾਨ ਕਰਦੇ ਨੇ। ਤੇ ਉਹ ਸਾਇੰਸਦਾਨ ਕਿਉਂ ਵਿਸ਼ਵਾਸ ਕਰਦੇ ਨੇ, ਹੁਣ ਆਪਾਂ ਇੱਕ ਇੱਕ ਕਰਕੇ ਇਹਦੇ ਤੇ ਗੱਲ ਕਰਦੇ ਹਾਂ। ਪਹਿਲੀ ਆਪਾਂ ਗੱਲ ਸ਼ੁਰੂ ਕਰਦੇ ਹਾਂ, ਦੁਨੀਆ ਦੇ ਵਿੱਚ ਬਹੁਤ ਸਾਰੇ ਵੀਰੋ ਇਹੋ ਜਿਹੇ ਆਬਜੈਕਟਸ ਮਿਲੇ, ਮਤਲਬ ਚੀਜ਼ਾਂ ਮਿਲੀਆਂ ਜਿਹੜੀਆਂ ਪ੍ਰੂਵ ਕਰਦੀਆਂ ਨੇ। ਇੱਕ ਹਥੌੜਾ ਮਿਲਿਆ, ਉਹ ਹਥੌੜਾ ਜਿਹੜਾ ਹੈਗਾ ਫੋਸਿਲਾਈਜ਼ਡ ਸੀਗਾ, ਯਾਨੀ ਉਹ ਹਥੌੜਾ ਜਿਹੜਾ ਹੈਗਾ ਉਹਦੇ ਅਵਸ਼ੇਸ਼ ਇੱਕ ਬਹੁਤ ਸਾਰੇ ਸਖਤ ਪੱਥਰ ਦੇ ਵਿੱਚ ਫਸਿਆ ਪਿਆ ਸੀ ਉਹ ਹਥੌੜਾ। ਤੇ ਉਹ ਹਥੌੜਾ ਦੇ ਜਦੋਂ ਜਿਹੜੇ ਪੱਥਰ ਸੀਗੇ ਉਹਨੂੰ ਚੈੱਕ ਕਰਿਆ ਗਿਆ, ਉਹਦੀ ਕਾਰਬਨ ਡੇਟਿੰਗ ਕੀਤੀ ਗਈ, ਤਾਂ ਉਹ ਦਸ ਮਿਲੀਅਨ ਤੋਂ ਉੱਪਰ ਪੁਰਾਣਾ ਜਿਹੜਾ ਪੱਥਰ ਹੈ ਉਹਦੇ ਵਿੱਚ ਜੰਮਿਆ ਹੋਇਆ ਮਿਲਿਆ ਹਥੌੜਾ। ਇਹ ਕਿਵੇਂ ਪੋਸੀਬਲ ਹੈ ਵੀ ਇੱਕ ਹਥੌੜਾ ਪੁਰਾਣੇ ਪੱਥਰ 'ਚ ਕਿਵੇਂ ਜੰਮ ਜੂਗਾ ਅੰਦਰ, ਜਿਹੜਾ ਕਿ ਦਸ ਮਿਲੀਅਨ ਸਾਲ ਪੁਰਾਣਾ ਹੈ? ਫਿਰ ਇੱਕ ਚਾਈਨਾ ਦੇ ਵਿੱਚ ਇੱਕ ਮਕਬਰੇ ਦੇ ਵਿੱਚ, ਟੂੰਬ ਦੇ ਵਿੱਚ ਇੱਕ ਐਸੀ ਰਿੰਗ ਵਾਚ ਜਿਹਨੂੰ ਕਹਿ ਦਿੰਦੇ ਆ, ਮਤਲਬ ਅੰਗੂਠੀ ਬਣੀ ਹੋਈ ਸੀ ਪਰ ਘੜੀ ਸੀਗੀ ਉਹ, ਉਹ ਮਿਲੀ। ਤੇ ਉਹ ਜਿਹੜੀ ਹੈਗੀ ਆ ਉਹ ਬਹੁਤ ਪੁਰਾਣੇ ਬਿਲਡ ਬਿਲਡ ਦੀ ਸੀਗੀ, ਬਹੁਤ ਪੁਰਾਣੀ ਨਿਰਮਾਣ ਹੋਇਆ ਹੋਇਆ ਸੀ ਉਹਦਾ, ਤੇ ਉਹਦੇ ਤੇ ਲਿਖਿਆ ਹੋਇਆ ਸੀ ਸਵਿਸ, ਤੇ ਉਹ ਅਠਾਰਾਂ ਸੌ ਅੜਤਾਲੀ ਤੋਂ ਅਠਾਹਠ ਦੇ ਵਿੱਚ ਵਿੱਚ ਕਿਸੇ ਟਾਈਮ ਦੇ ਵਿੱਚ, ਐਗਜ਼ੈਕਟ ਨਹੀਂ ਉਹਨਾਂ ਨੂੰ ਪਤਾ ਹੈ, ਅਠਾਰਾਂ ਸੌ ਅੜਤਾਲੀ ਤੋਂ ਅਠਾਹਠ ਦੇ ਵਿੱਚ ਉਹ ਮਿਲੀ ਸੀ, ਜਦੋਂ ਕਿ ਜਿਹੜਾ ਸਵਿਟਜ਼ਰਲੈਂਡ ਕੰਟਰੀ ਐਗਜ਼ਿਸਟ ਹੀ ਨਹੀਂ ਸੀ ਕਰਦਾ। ਤੇ ਉਹ ਐਗਜ਼ਿਸਟ ਨਹੀਂ ਸੀ ਕਰਦਾ ਤਾਂ ਉਹਨੇ ਵਾਚਿਸ ਕੀ ਬਣਾਉਣੀਆਂ ਸੀ, ਵਾਚਿਸ ਨਹੀਂ ਸੀ ਬਣਾਉਣੀਆਂ ਤਾਂ ਉਹਦਾ ਵਾਚਿਸ ਦੇ ਮਾਮਲੇ 'ਚ ਨਾਮ ਕੀ ਹੋਣਾ ਸੀ, ਤਾਂ ਉਹਦੇ ਉੱਪਰ ਹੀ ਕਿਵੇਂ ਆਇਆ? ਲੋਕਾਂ ਦਾ ਇਹ ਮੰਨਣਾ ਹੈ, ਆਮ ਤੌਰ ਤੇ ਸਾਇੰਟਿਸਟਾਂ ਦਾ ਵੀ ਇਹ ਮੰਨਣਾ ਹੈ ਵੀ ਇਹ ਸਿਰਫ ਔਰ ਸਿਰਫ ਅਗਰ ਇੱਦਾਂ ਪੋਸੀਬਲ ਹੈ, ਇਹਦੇ ਪਿੱਛੇ ਕੋਈ ਲੌਜਿਕ ਹੈ, ਤਾਂ ਉਹ ਸਿਰਫ ਲੌਜਿਕ ਇਹ ਹੋ ਸਕਦਾ ਹੈ ਵੀ ਕੋਈ ਜਿਹੜਾ ਹੈਗਾ ਸ਼ਖਸ Time Travel ਕਰਕੇ ਪਿੱਛੇ ਗਿਆ ਤੇ ਉਹਨੇ ਉਹ ਅੰਗੂਠੀ ਜਿਹੜੀ ਹੈਗੀ ਆ ਉਸ ਮਕਬਰੇ ਦੇ ਵਿੱਚ ਜਾਂ ਉਸ ਮਕਬਰੇ ਨੂੰ ਸੀਲ ਕਰਨ ਵਾਲੇ ਸ਼ਖਸਾਂ ਦੇ ਵਿੱਚ ਕਿਤੇ ਉਹ ਬੰਦਾ ਸ਼ਾਮਲ ਸੀਗਾ, ਸਿਰਫ ਇਸੇ ਤਰੀਕੇ ਦੇ ਨਾਲ ਉਹ ਅੰਗੂਠੀ ਜਿਹੜੀ ਆ ਉੱਥੇ ਆ ਸਕਦੀ ਹੈ। ਇੱਕ ਸੀ ਸੀ ਟੀ ਵੀ ਫੁਟੇਜ ਜਿਹੜੀ ਹੈਗੀ ਆ ਇੱਕ ਮਿਲੀ, ਉਹਦੇ ਵਿੱਚ ਦੇਖਿਆ ਕਿ ਇੱਕ ਬੰਦਾ ਤੁਰਿਆ ਜਾ ਰਿਹਾ, ਉਹਦੇ ਕੋਲ ਦੀ ਇੱਕ ਟਰੱਕ ਲੰਘ ਰਿਹਾ, ਤੇ ਉਹ ਟਰੱਕ ਦਾ ਜਿਹੜਾ ਆਪਾਂ ਪੰਜਾਬੀ 'ਚ ਜਿਹਨੂੰ ਕਹਿ ਦਿੰਦੇ ਹਾਂ ਡਾਲਾ, ਉਹ ਡਾਲਾ ਜਿਹੜਾ ਹੈਗਾ ਉਹਦਾ ਖੁੱਲ੍ਹਣ ਵਾਲਾ ਸੀਗਾ, ਢਿੱਲਾ ਸੀਗਾ, ਤੇ ਇੱਕਦਮ ਮਤਲਬ ਸੀ ਸੀ ਟੀ ਵੀ 'ਚ ਦਿਖਦਾ ਉਹਦੇ ਪਿੱਛੋਂ ਕੋਈ ਬੰਦਾ ਪ੍ਰਗਟ ਹੁੰਦਾ, ਉਹਦੀ ਪਿੱਠ ਤੇ ਐਂ ਹੱਥ ਮਾਰਦਾ ਇੱਦਾਂ ਕਰਕੇ। ਉਹ ਬੰਦਾ ਜਦ ਪਿੱਛੇ ਦੇਖਦਾ, ਉਹ ਦੇਖਦਾ ਪਿੱਛੋਂ ਟਰੱਕ ਆ ਰਿਹਾ, ਉਹਦਾ ਡਾਲਾ ਖੁੱਲ੍ਹ ਗਿਆ, ਉਹ ਬੰਦਾ ਬਿਲਕੁਲ ਸਾਈਡ ਤੇ ਹੋ ਜਾਂਦਾ ਤੇ ਡਾਲਾ ਉਹਦੇ ਤੋਂ ਇੱਕ ਇੰਚ ਦੂਰ ਦੀ ਲੰਘ ਜਾਂਦਾ, ਵੀ ਸੌ ਪਰਸੈਂਟ ਉਹ ਬੰਦੇ ਨੇ ਮਰ ਜਾਣਾ ਸੀ। ਇਹ ਵੀ ਦੱਸਿਆ ਜਾਂਦਾ ਵੀ ਕੋਈ ਟਾਈਮ ਟਰੈਵਲਰ ਜਿਹੜਾ ਹੈਗਾ ਉਹਨੂੰ ਬਚਾਉਣ ਦੇ ਲਈ Time Travel ਕਰਕੇ ਇਹ ਇਸ ਸਮੇਂ ਦੇ ਵਿੱਚ ਆਇਆ। ਫਿਰ ਬਹੁਤ ਸਾਰੇ ਦੁਨੀਆ ਦੇ ਵਿੱਚ ਪਪੂਲਰ ਕੇਸ ਨੇ।
ਜਿਸ ਤਰ੍ਹਾਂ ਰੂਡੋਲਫ ਫੈਂਸ ਦਾ ਕੇਸ ਹੈ, ਮਿਸਿੰਗ ਦਾ ਕੇਸ ਹੈ, ਮਿਸਿੰਗ ਕੇਸ ਮਤਲਬ ਗੁਆਚੇ ਹੋਏ ਇਨਸਾਨ ਦਾ। ਕੀ ਹੋਇਆ ਕਿ ਨਿਊਯਾਰਕ ਦੇ ਵਿੱਚ ਇੱਕਦਮ ਸੜਕ ਦੇ ਉੱਤੇ ਇੱਕ ਇਸ ਤਰ੍ਹਾਂ ਦਾ ਬੰਦਾ, ਜਿਵੇਂ ਨਾ ਬੌਂਦਲਿਆ ਹੋਇਆ, ਭਟਕਿਆ ਹੋਇਆ ਬੰਦਾ ਮਿਲਿਆ ਤੇ ਪੁਲਿਸ ਨੇ ਉਹਨੂੰ ਰੋਕ ਲਿਆ। ਤੇ ਉਹ ਬੰਦੇ ਦੇ ਕੱਪੜੇ ਇਸ ਤਰ੍ਹਾਂ ਦੇ ਸੀਗੇ ਜਿਵੇਂ ਬਹੁਤ ਸਾਲ ਪੁਰਾਣੇ, ਬਹੁਤ ਪੁਰਾਣੀ ਸਦੀ ਦੇ ਕੋਈ ਕੱਪੜੇ ਪਾਏ ਹੁੰਦੇ ਨੇ ਉਹਦੇ। ਬੰਦਾ ਦੇਖ ਕੇ ਲੱਗ ਰਿਹਾ ਸੀ ਵੀ ਉਹਦੇ ਜੋ ਵੀ ਚੀਜ਼ਾਂ ਪਾਈਆਂ ਹੋਈਆਂ ਸੀ, ਉਹ ਬੰਦਾ ਕਿਤੇ ਜਿਵੇਂ ਪੁਰਾਣੇ ਯੁੱਗ ਦਾ ਬੰਦਾ ਕੋਈ ਇਸ ਯੁੱਗ ਦੇ ਵਿੱਚ ਬੜੀਆਂ ਬੜੀਆਂ ਸਕਾਈ ਸਕ੍ਰੇਪਰ ਟਾਈਪ ਬਿਲਡਿੰਗਸ ਦੇ ਵਿਚਾਲੇ ਆ ਖੜੇ। ਤਾਂ ਉਹ ਕੀ ਹੋਇਆ, ਇੱਕਦਮ ਜਦੋਂ ਬੌਂਦਲਿਆ ਜਿਹਾ ਖੜਿਆ, ਉਹ ਬੌਂਦਲ ਗਿਆ ਦੇਖ ਕੇ ਆਲੇ ਦੁਆਲੇ ਟ੍ਰੈਫਿਕ ਨੂੰ, ਤੇ ਜਦੋਂ ਉਹਦੇ ਕੋਲ ਦੀ ਇੱਕਦਮ ਕਾਰ ਆਈ, ਉਹਦੇ ਵਿੱਚ ਵੱਜਿਆ ਤੇ ਉਹ ਬੰਦੇ ਦੀ ਡੈਥ ਹੋ ਗਈ। ਜਦੋਂ ਉਸ ਬੰਦੇ ਦੀ ਇਨਕੁਆਇਰੀ ਸ਼ੁਰੂ ਹੋਈ, ਇਹ ਕੇਸ ਬਹੁਤ ਪਪੂਲਰ ਹੈ, ਤੁਸੀਂ ਚੈੱਕ ਵੀ ਕਰ ਸਕਦੇ ਹੋ, ਅਮਰੀਕਨ ਲੋਕ ਇਹਦੇ ਬਾਰੇ ਜਾਣਦੇ ਨੇ, ਨਿਊਯਾਰਕ ਮਿਸਿੰਗ ਫਾਈਲ ਵੀ ਕਹਿ ਦਿੰਦੇ ਨੇ ਇਹਨੂੰ। ਇਹ ਜਿਹੜਾ ਹੈਗਾ ਉੱਨੀ ਸੌ ਪੰਜਾਹ ਦੇ ਵਿੱਚ ਜਿਹੜਾ ਹੈਗਾ ਇਹ ਕੇਸ ਦੱਸਿਆ ਜਾਂਦਾ ਵੀ ਇਹ ਉੱਨੀ ਸੌ ਪੰਜਾਹ ਦਾ ਜਿਹੜਾ ਇਹ ਬੰਦਾ ਸੀਗਾ ਰੋਡੋਲਫ ਫੈਂਜ਼, ਹੈ ਨਾ, ਨਿਊਯਾਰਕ ਦੇ ਵਿੱਚ ਉੱਨੀ ਸੌ ਪੰਜਾਹ ਦਾ ਇਹ ਕੇਸ ਜਿਹੜਾ ਹੈਗਾ ਆ ਕੇ ਸੋਲਵ ਹੁੰਦਾ ਤਕਰੀਬਨ ਤਕਰੀਬਨ ਦੋ ਹਜ਼ਾਰ ਦੋ ਦੇ ਵਿੱਚ। ਤਾਂ ਉਹ ਕਿਵੇਂ ਹੋਇਆ ਕੇਸ ਇਹ ਸੋਲਵ? ਕੀ ਹੋਇਆ ਕਿ ਉਹ ਬੰਦਾ ਜਿਹੜਾ ਹੈਗਾ ਜਦੋਂ ਉਹ ਮਰ ਗਿਆ ਤਾਂ ਉਹਦਾ ਸਾਰਾ ਕੁਝ ਚੈੱਕ ਕੀਤਾ ਗਿਆ, ਉਹਦੇ I D proof ਵਗੈਰਾ ਉਹ ਬਿਲਕੁਲ ਓਰੀਜਨਲ ਸੀਗੇ, ਪਰ ਉਹ ਜਿਹੜੇ ਹੈਗੇ ਨੇ ਇਹਨਾਂ ਨੂੰ ਆਪਣੇ ਡਾਟਾ ਰਿਕਾਰਡ ਦੇ ਵਿੱਚ ਨਹੀਂ ਮਿਲੇ। ਤਾਂ ਉਹਦਾ ਜਿਹੜਾ ਨਾਮ ਸੀਗਾ ਰੁਡੋਲਫ ਫੈਂਜ਼ ਸੀਨੀਅਰ ਸੀਗਾ। ਜਦੋਂ ਉਹਦੀ ਉਹਨੂੰ ਡਾਇਰੈਕਟਰੀ 'ਚ ਲੱਭਿਆ ਗਿਆ, ਪੁਰਾਣੇ ਸਮੇਂ ਦੀਆਂ ਡਾਇਰੈਕਟਰੀਜ਼ ਦੇ ਵਿੱਚ, ਤਾਂ ਇੱਕ ਨਾਮ ਸਾਹਮਣੇ ਆਇਆ ਰੁਡੋਲਫ ਫੈਂਜ਼ ਜੂਨੀਅਰ। ਜਦੋਂ ਰੁਡੋਲਫ ਫੈਂਜ਼ ਜੂਨੀਅਰ ਦੀ ਤਲਾਸ਼ ਕੀਤੀ ਗਈ ਤਾਂ ਉਹਦੀ ਵਿਧਵਾ ਮਿਲੀ, ਉਹ ਬੰਦਾ ਵੀ ਮਰ ਚੁੱਕਾ ਸੀ। ਉਹਦੀ ਵਿਧਵਾ ਮਿਲੀ ਤਾਂ ਉਹਨੇ ਦੱਸਿਆ ਵੀ ਮੇਰਾ ਜਿਹੜਾ ਹਸਬੈਂਡ ਸੀਗਾ, ਉਹਦਾ ਜਿਹੜਾ ਦਾਦਾ ਉੱਨੀ ਸੌ ਪੰਜਾਹ ਦੇ ਵਿੱਚ ਮਿਸਿੰਗ ਹੋ ਗਿਆ ਸੀਗਾ, ਤੇ ਉਹ ਜਿਹੜਾ ਮਿਸਿੰਗ ਹੋਇਆ ਸੀ, ਕਹਿੰਦੇ ਵੀ ਉਹ ਈਵਨਿੰਗ ਵਾਕ ਲਈ ਬਾਹਰ ਗਿਆ ਸੀ ਤੇ ਮੁੜ ਕੇ ਨਹੀਂ ਆਇਆ ਹੈਗਾ, ਉੱਥੋਂ ਉਹ ਮਿਸਿੰਗ ਹੋ ਗਿਆ ਸੀਗਾ। ਤੇ ਉਹਦਾ ਜਿਹੜਾ ਹੈਗਾ ਉਹਦਾ ਕੇਸ ਜਿਹੜਾ ਬਹੁਤ ਇੰਟਰਸਟਿੰਗ ਕੇਸ ਮੰਨਿਆ ਜਾਂਦਾ, ਕਿਉਂਕਿ ਉਹਦੇ ਸਾਰੇ ਦੇ ਸਾਰੇ ਪ੍ਰੂਫ ਜਿਹੜੇ ਨੇ ਓਰੀਜਨਲ ਸੀਗੇ। ਉਹਦਾ ਪਤਾ ਲੱਗਿਆ ਵੀ ਹਾਂ, ਉਹ ਬੰਦਾ ਜਿਹੜਾ ਮਰਿਆ ਇਸ ਟਾਈਮ 'ਚ ਆ ਕੇ, ਮਤਲਬ ਫਿਰ ਸਾਇੰਟਿਸਟਾਂ ਨੇ ਤੰਤ ਕੱਢਿਆ ਵੀ ਉਹ ਜਿਹੜਾ ਬੰਦਾ ਸੀਗਾ ਉਹ ਪੁਰਾਣੇ ਟਾਈਮਾਂ ਦੇ ਵਿੱਚ ਜਦੋਂ ਉਹ ਗਾਇਬ ਹੋਇਆ ਸੀ, ਯਾਨੀ ਜਦੋਂ ਉਹ ਮਤਲਬ ਐਜ਼ ਦਾਦੇ ਦੀ ਪੋਜੀਸ਼ਨ ਦੇ ਵਿੱਚ ਇੱਕ ਤਰ੍ਹਾਂ ਨਾਲ ਜੀ ਰਿਹਾ ਸੀਗਾ ਆਪਦੇ ਯੁੱਗ ਦੇ ਵਿੱਚ, ਤਾਂ ਉਸ ਟਾਈਮ ਗਾਇਬ ਹੋਇਆ ਸੀ, ਤਾਂ ਇੱਕਦਮ ਇੱਥੇ ਪ੍ਰਗਟ ਹੋਇਆ। ਵਿਗਿਆਨੀ ਕਹਿੰਦੇ ਨੇ ਵੀ ਜਿਹੜਾ Time Travel ਦਾ ਅਗਰ ਪੋਸੀਬਿਲਿਟੀ ਹੈ, ਉਹ ਕੋਈ ਇਸ ਤਰ੍ਹਾਂ ਨਾਲ ਹੈ ਵੀ ਕੋਈ ਬੰਦਾ ਜਿਹੜਾ ਬਲੈਕ ਹੋਲ ਦੇ ਵਿੱਚ ਫਸ ਜੇ, ਫਿਰ ਉਹ ਕੀ ਹੁੰਦਾ, ਉਹ ਸਾਈਕਲ ਲੂਪ ਪੂਰਾ ਕਰਕੇ ਇੱਕ ਵਾਰ ਦੁਬਾਰਾ ਉਸੇ ਜਗ੍ਹਾ ਤੇ ਜ਼ਰੂਰ ਪ੍ਰਗਟ ਹੁੰਦਾ, ਪਰ ਕਈ ਵਾਰੀ ਸਮੇਂ ਦਾ ਫਰਕ ਪੈ ਜਾਂਦਾ ਹੁੰਦਾ ਉਸੇ ਜਗ੍ਹਾ ਉਹਦੇ ਵਾਪਸ ਪਹੁੰਚਣ ਦੇ ਨਾਲ। ਸੋ ਇਹ ਇਸ ਤਰ੍ਹਾਂ ਦਾ ਕੇਸ। ਦੂਸਰਾ ਜਿਹੜਾ ਹੈਗਾ ਇੱਕ ਬਹੁਤ ਪਪੂਲਰ ਕੇਸ ਜਿਹੜਾ ਹੈਗਾ ਐਂਡਰੂ ਕਾਰਲਸਨ ਦਾ ਕੇਸ ਹੈ, ਇਹ ਵੀ ਅਮਰੀਕਾ ਦਾ ਕੇਸ ਹੈ। ਐਫ ਬੀ ਆਈ ਨੇ ਇਹਨੂੰ ਇਸ ਕੇਸ ਨੂੰ ਜਿਹੜਾ ਹੈਗਾ ਟਰੇਸ ਕੀਤਾ ਸੀਗਾ, ਇਸ ਕੇਸ ਦੀ ਜਾਂਚ ਕੀਤੀ ਸੀ। ਹੋਇਆ ਕੀ ਕਿ ਕਿਸੇ ਬੰਦੇ ਨੇ ਪੈਸੇ ਲਾਏ ਸ਼ੇਅਰਾਂ ਦੇ ਵਗੈਰਾ ਦੇ ਵਿੱਚ, ਸਟਾਕ ਮਾਰਕੀਟਿੰਗ ਕਰਦਾ ਸੀਗਾ, ਉਹਦੀ ਟ੍ਰੇਡਿੰਗ ਕਰਦਾ ਸੀ ਉਹ। ਤਾਂ ਉਹ ਉਸ ਬੰਦੇ ਨੂੰ ਇੱਕਦਮ ਇੰਨੇ ਜ਼ਿਆਦਾ ਮਤਲਬ ਪ੍ਰੋਫਿਟ ਹੋਇਆ ਤਾਂ ਸ਼ੱਕ ਪਿਆ। ਐਸ ਈ ਸੀ, ਜਿਵੇਂ ਸੇਬੀ ਹੈ ਇੰਡੀਆ ਦੇ ਵਿੱਚ, ਉਹਨਾਂ ਦੀ ਐਸ ਈ ਸੀ ਨੇ ਇਨਕੁਆਇਰੀ ਕੀਤੀ, ਉਸ ਬੰਦੇ ਨੂੰ ਅਰੈਸਟ ਕਰ ਲਿਆ ਗਿਆ। ਜਦ ਉਸ ਬੰਦੇ ਨੂੰ ਐਫ ਬੀ ਆਈ ਫੜ ਕੇ ਲੈ ਗਈ ਤਾਂ ਉਹਨੂੰ ਕਿਹਾ, ਦੱਸ ਭਾਈ ਤੂੰ, ਇਨਸਾਈਡਰ ਟ੍ਰੇਡਿੰਗ ਕਿਹਾ ਜਾਂਦਾ ਇਸ ਚੀਜ਼ ਨੂੰ, ਵੀ ਅੰਦਰੋਂ ਕੋਈ ਬੰਦੇ ਨੂੰ ਟਿਪ ਜਾਂ ਕੋਈ ਐਸਾ ਕੁਝ ਪਤਾ ਲੱਗਿਆ, ਇਨਫੋਰਮੇਸ਼ਨ ਮਿਲੀ, ਜਿਹਦੇ ਕਰਕੇ ਉਹਨੇ ਉਸ ਕੰਪਨੀ ਦੇ ਵਿੱਚ ਪੈਸੇ ਲਾਤੇ ਤੇ ਬਹੁਤ ਜ਼ਿਆਦਾ ਇੱਕਦਮ ਪ੍ਰੋਫਿਟ ਹੋ ਗਿਆ ਉਹਨੂੰ ਬੰਦੇ ਨੂੰ, ਤੇ ਪਰ ਕੰਪਨੀ ਨੂੰ ਬਹੁਤ ਜ਼ਿਆਦਾ ਘਾਟਾ ਹੋ ਗਿਆ। ਇਨ that case ਕੀ ਕਰਦੀਆਂ ਕੰਪਨੀਆਂ? ਕੰਪਲੇਂਟ ਪਾਉਂਦੀਆਂ ਨੇ ਵੀ ਇਹਦੀ ਇਨਕੁਆਇਰੀ ਕੀਤੀ ਜਾਵੇ, ਕਿਸੇ ਨੇ ਇਨਸਾਈਡ ਟ੍ਰਿਪ ਤਾਂ ਟਿਪ ਤਾਂ ਨਹੀਂ ਦਿੱਤੀ ਜਿਹਦੇ ਕਰਕੇ ਬੰਦੇ ਨੇ ਇੰਨਾ ਇੱਕਦਮ ਪੈਸਾ ਲਾਇਆ। ਨਹੀਂ, ਕੋਈ ਇੱਕਦਮ ਇੰਨਾ ਪੈਸਾ ਨਹੀਂ ਲਾਉਂਦਾ, ਕਿਉਂਕਿ ਅਨਪ੍ਰੈਡਿਕਟੇਬਲ ਚੀਜ਼ ਤੇ ਇਸ ਤਰ੍ਹਾਂ ਕੋਈ ਇੰਨਾ ਪੈਸਾ ਨਹੀਂ ਲਾਉਂਦਾ ਹੁੰਦਾ। ਤਾਂ ਉਹ ਜਦੋਂ ਉਹਦੀ ਇਨਕੁਆਇਰੀ ਹੋਈ ਤਾਂ ਉਸ ਬੰਦੇ ਨੇ ਸਿੱਧਾ ਸਾਫ਼ ਪਹਿਲੇ ਸਟੈਪ ਤੇ ਹੀ ਦੱਸਤਾ ਵੀ ਮੈਂ ਜਿਹੜਾ ਹੈਗਾ ਇਹ ਮੈਂ ਫਿਊਚਰ ਦੇ ਵਿੱਚ ਜਾ ਕੇ ਬਕਾਇਦਾ ਦੇਖ ਕੇ ਕਿ ਕਿਹੜੀਆਂ ਕੰਪਨੀਆਂ ਉੱਪਰ ਗਈਆਂ, ਉਹ ਕੰਪਨੀਆਂ 'ਚ ਵਾਪਸ ਆ ਕੇ ਮੈਨੇ ਜਿਹੜਾ ਸ਼ੇਅਰਾਂ ਤੇ ਪੈਸਾ ਲਾਇਆ। ਉਹਨਾਂ ਨੇ ਉਹਨੂੰ ਪਾਗਲਖਾਨੇ ਭੇਜਤਾ। ਡਾਕਟਰ ਨੂੰ ਵੀ ਉਹ ਸੇਮ ਗੱਲ ਕਹਿੰਦਾ ਰਿਹਾ, ਉਸ ਬੰਦੇ ਦੇ ਕਦੇ ਬਿਆਨ ਨਹੀਂ ਬਦਲੇ। ਤਾਂ ਕੀ ਹੋਇਆ? ਇੱਕਦਮ ਇੱਕ ਅਜਨਬੀ ਬੰਦੇ ਨੇ ਉਹਦੀ ਬੇਲ ਬੌਂਡ ਭਰੀ, ਮਤਲਬ ਉਹਦੀ ਜ਼ਮਾਨਤ ਕਰਾਈ। ਜਦੋਂ ਜ਼ਮਾਨਤ ਕਰਾਈ, ਨਾ ਉਹ ਅਜਨਬੀ ਉਹਦੀ ਜ਼ਮਾਨਤ ਕਰਾਉਣ ਵਾਲਾ, ਨਾ ਉਹ ਖੁਦ ਉਹ ਜਿਹੜਾ ਐਂਡਰੂ ਕਾਰਲਸਨ ਸੀਗਾ, ਉਹਦਾ ਬਕਾਇਦਾ ਰਿਕਾਰਡ ਚੈੱਕ ਕੀਤਾ ਉਹਨਾਂ ਨੇ, ਐਫ ਬੀ ਆਈ ਨੇ, ਤਾਂ ਐਂਡਰੂ ਕਾਰਲਸਨ ਨਾਮ ਦਾ ਉਹ ਬੰਦਾ ਮਤਲਬ ਪਾਸਟ ਦੇ ਵਿੱਚ ਕਿਤੇ ਐਗਜ਼ਿਸਟ ਕਰਦਾ ਸੀ। ਉਸ ਸਮੇਂ ਦੇ ਵਿੱਚ ਉਹ ਉਸ ਨਾਮ ਦਾ ਕੋਈ ਬੰਦਾ ਹੀ ਐਗਜ਼ਿਸਟ ਨਹੀਂ ਸੀ ਕਰਦਾ। ਫਿਊਚਰ ਦੇ ਵਿੱਚ ਵੀ ਉਸ ਨਾਮ ਦਾ ਬੰਦਾ ਐਗਜ਼ਿਸਟ ਕਰ ਰਿਹਾ ਸੀ, ਪਰ ਪ੍ਰੈਜ਼ੈਂਟ ਦੇ ਵਿੱਚ ਉਸ ਨਾਮ ਦਾ ਬੰਦਾ ਹੀ ਐਗਜ਼ਿਸਟ ਨਹੀਂ ਸੀ ਕਰ ਰਿਹਾ। ਤੇ ਨਾ ਮੁੜ ਕੇ ਦੁਬਾਰੋਂ ਕਦੇ ਜਦੋਂ ਬੰਦਾ ਬੇਲ ਤੋਂ ਬਾਅਦ ਗਾਇਬ ਹੋਇਆ, ਨਾ ਉਹ ਕਦੇ ਮਿਲਿਆ, ਨਾ ਉਹਦਾ ਕਦੇ ਕੋਈ ਰਿਕਾਰਡ ਟਰੈਕ ਹੋਇਆ ਕਿਤੇ ਵੀ ਕੋਈ, ਕਿਉਂਕਿ ਫੋਰਨ ਦੇ ਵਿੱਚ ਕੈਮਰੇ ਵਗੈਰਾ ਹੁੰਦੇ ਨੇ, ਉਹ ਜਿਹੜੇ ਸਾਡੇ ਮਤਲਬ ਰੈਟੀਨਾ ਨੂੰ ਰੀਡ ਕਰ ਲੈਂਦੇ, ਸਾਡੀਆਂ ਅੱਖਾਂ ਨੂੰ, ਸਾਡੇ ਫਿੰਗਰਪ੍ਰਿੰਟਸ ਨੂੰ, ਕੋਈ ਨਾ ਕੋਈ ਆਇਡੈਂਟੀਟੀ ਮਤਲਬ ਬੰਦੇ ਦੀ ਕਿਤੇ ਨਾ ਕਿਤੇ ਕੈਮਰੇ 'ਚ ਆ ਜਾਂਦੀ ਹੈ, ਤੇ ਉਹ ਡਾਟਾ ਜਿਹੜਾ ਹੈ ਸੈਂਟਰਲਾਈਜ਼ਡ ਜਿਹੜਾ ਡਾਟਾ ਹੁੰਦਾ, ਉਹ ਚੱਕ ਲੈਂਦਾ ਵੀ ਇਹ ਫਲਾਣੇ ਨਾਮ ਦੇ ਬੰਦੇ ਦੀ ਅੱਖਾਂ ਦੀ ਪੁਤਲੀ ਹੈ, ਫਲਾਣੇ ਨਾਮ ਦੇ ਬੰਦੇ ਦੇ ਹੱਥਾਂ ਦੇ ਨਿਸ਼ਾਨ ਨੇ, ਯਾਨੀ ਆਪਣੀ ਡੀ ਐਨ ਏ ਜਿਹੜੀ ਹੈਗੀ ਹੈ ਇਨਫੋਰਮੇਸ਼ਨ ਉਹ ਤੱਕ ਉਹਦੇ ਵਿੱਚ ਹੁੰਦੀ ਹੈ। ਇਹ ਜਿਹੜਾ ਬਹੁਤ ਇੱਕ ਜਿਹੜਾ ਹੋਰ ਕੇਸ ਸੀਗਾ, ਸਰਗੇਈ ਪੋਨੋਮਰੈਂਕੋ ਦਾ ਕੇਸ ਸੀਗਾ। ਸਰਗੇਈ ਪੋਨੋਮਰੈਂਕੋ ਜਿਹੜਾ ਹੈਗਾ ਉਹ ਤਕਰੀਬਨ ਤਕਰੀਬਨ ਦੋ ਹਜ਼ਾਰ ਛੇ ਦੇ ਵਿੱਚ ਕੀਵ ਦੇ ਵਿੱਚ, ਯਾਨੀ ਯੂਕਰੇਨ ਦੀ ਰਾਜਧਾਨੀ ਦੇ ਵਿੱਚ, ਬੜੇ ਉਹ ਵੀ ਬੌਂਦਲੇ ਜਿਹੇ ਹਾਲਾਤਾਂ 'ਚ ਬੜੀਆਂ ਬੜੀਆਂ ਬਿਲਡਿੰਗਾਂ ਦੇ ਵਿਚਾਲੇ ਭਟਕਦਾ ਮਿਲਿਆ ਤੇ ਉਹਨੂੰ ਪੁਲਿਸ ਨੇ ਰੋਕ ਲਿਆ ਵੀ ਬੜਾ ਇਹ ਅਜੀਬ ਜਿਹਾ ਲੱਗ ਰਿਹਾ, ਇਹਦੇ ਕੱਪੜੇ ਵੀ ਹੋਰ ਤਰ੍ਹਾਂ ਦੇ ਨੇ ਪੁਰਾਣੇ ਜਿਹੇ ਯੁੱਗ ਵਾਂਗੂ, ਤੇ ਇਹਦਾ ਕੁਛ ਵੀ, ਉਹਦੇ ਗਲ 'ਚ ਇੱਕ ਕੈਮਰਾ ਲਟਕਾਇਆ ਹੋਇਆ ਸੀਗਾ, ਬਸ ਉਹ ਆਪ ਬੌਂਦਲਿਆ ਬੌਂਦਲਿਆ ਜਿਹਾ ਫਿਰਦਾ ਸੀ, ਜਿਵੇਂ ਕੋਈ ਬੰਦਾ ਕਿਸੇ ਹੋਰ ਯੁੱਗ 'ਚ ਚਲਾ ਜਾਵੇ, ਇਸ ਤਰ੍ਹਾਂ ਹੀ ਲੱਗ ਰਿਹਾ ਸੀ ਉਹਨੂੰ ਦੇਖ ਕੇ। ਜਦੋਂ ਉਹਨੂੰ ਪੁਲਿਸ ਨੇ ਫੜ ਲਿਆ, ਉਹਨਾਂ ਨੇ ਉਹਨੂੰ ਪੁੱਛਿਆ ਤਾਂ ਉਹਦੇ I D proof ਵਗੈਰਾ ਮੰਗੇ, ਤਾਂ ਉਹ ਸੌ ਪਰਸੈਂਟ ਸਹੀ ਔਥੈਂਟਿਕ I D proof ਉਹਦੇ ਮਿਲੇ। ਤੇ ਜਦੋਂ ਉਹਨਾਂ ਨੇ ਉਹਦਾ I D proof check ਕੀਤਾ ਤਾਂ ਉਹ ਸੋਵੀਅਤ ਏਰਾ ਦਾ ਸੀਗਾ, ਯਾਨੀ ਜਦੋਂ ਸੋਵੀਅਤ ਰੂਸ ਜਿਹੜਾ ਹੈਗਾ ਵੰਡਿਆ ਨਹੀਂ ਸੀ ਗਿਆ, ਯੂਕਰੇਨ ਤੇ ਸੋਵੀਅਤ ਰੂਸ ਇੱਕੋ ਹੋਇਆ ਕਰਦੇ ਸੀ। ਬਕਾਇਦਾ ਉਹਦੇ ਸੌ ਪਰਸੈਂਟ I D proof ਸੀਗੇ। ਫਿਰ ਉਹਦਾ ਬੰਦੇ ਦਾ ਜਿਹੜਾ ਸਰਗੇਈ ਪੋਨੋਮਰੈਂਕੋ ਸੀਗਾ, ਉਹਦੇ ਨਾਮ ਦਾ ਰਿਕਾਰਡ ਚੈੱਕ ਕੀਤਾ ਗਿਆ। ਬਕਾਇਦਾ ਸੋਵੀਅਤ ਰੂਸ ਦੇ ਵਿੱਚ ਤਕਰੀਬਨ ਉੱਨੀ ਸੌ ਛਪੰਜਾ ਦੇ ਵਿੱਚ ਉਹ ਬੰਦਾ ਐਗਜ਼ਿਸਟ ਕਰਦਾ ਸੀਗਾ। ਉਸ ਬੰਦੇ ਨੇ ਖੁਦ ਵੀ ਇਹੀ ਦੱਸਿਆ ਸੀ ਵੀ ਮੈਂ ਇਸ ਸਮੇਂ ਦੇ ਵਿੱਚ ਸੀਗਾ ਤੇ ਮੈਨੂੰ ਪਤਾ ਨਹੀਂ, ਮੈਂ ਖੜਾ ਇਸੇ ਥਾਂ ਤੇ ਸੀਗਾ। ਤਾਂ ਉਹਨਾਂ ਨੇ ਕੀ ਕਰਿਆ, ਉਹਦਾ ਕੈਮਰਾ ਲਿਆ, ਉਹਦੇ ਕੈਮਰੇ ਦੀਆਂ ਇਨਕੁਆਇਰੀਆਂ ਕੀਤੀਆਂ, ਉਹਦੇ ਕੈਮਰੇ ਦੇ ਵਿੱਚੋਂ ਰੀਲ ਕੱਢੀ। ਦੇਖੋ, ਰੀਲ ਜਿਹੜੀ ਆ ਬਿਲਕੁਲ ਅਨਟੱਚ ਹਾਲਾਤ ਹਾਲਤ ਦੇ ਵਿੱਚ ਬਿਲਕੁਲ ਸਹੀ ਮਿਲੀ। ਨਹੀਂ ਦੇਖ ਲਓ ਵੀ ਦੋ ਹਜ਼ਾਰ ਉੱਨੀ ਸੌ ਛਪੰਜਾ ਤੋਂ ਲੈ ਕੇ ਦੋ ਹਜ਼ਾਰ ਪੰਜ ਛੇ ਦੇ ਵਿਚਾਲੇ ਕਿੰਨਾ ਸਮਾਂ ਹੋ ਗਿਆ। ਇੰਨੀ ਦੇਰ ਦੇ ਵਿੱਚ ਪੁਰਾਣੇ ਟਾਈਮ ਦੀਆਂ ਰੀਲਾਂ ਜਿਹੜੀਆਂ ਨੇ ਉਹ ਖਰਾਬ ਹੋ ਜਾਂਦੀਆਂ ਸੀ ਮੋਇਸਚਰ ਵਗੈਰਾ ਨਾਲ। ਉਹ ਜਦੋਂ ਉਹਨਾਂ ਨੇ ਚੈੱਕ ਕੀਤਾ, ਉਹ ਰੀਲ ਦੀਆਂ ਫੋਟੋਆਂ ਡਿਵੈਲਪ ਕਰਾਈਆਂ, ਤਾਂ ਉਹ ਜਿਸ ਜਗ੍ਹਾ ਤੇ ਉਹ ਖੜਾ ਸੀ ਉਸੇ ਜਗ੍ਹਾ ਦੇ ਪੁਰਾਣੀਆਂ, ਮਤਲਬ ਉੱਨੀ ਸੌ ਛਪੰਜਾ ਦੇ ਟਾਈਮ ਦੀਆਂ ਬਿਲਕੁਲ ਸਾਰੇ ਪਾਸਿਆਂ ਦੀਆਂ, ਯਾਨੀ ਜਿਸ ਆਲੇ ਦੁਆਲੇ ਦੇ ਵਿਚਾਲੇ ਖੜਾ ਸੀ ਉਹਦੇ ਆਲੇ ਦੁਆਲੇ ਦੀਆਂ ਫੋਟੋਆਂ ਖਿੱਚ ਰਿਹਾ ਸੀ, ਸੇਮ ਉਹੀ ਫੋਟੋਆਂ ਉਹਦੇ ਕੈਮਰੇ ਦੇ ਵਿੱਚੋਂ ਨਿਕਲੀਆਂ। ਸੋ ਇਹ ਦੁਨੀਆ ਦਾ ਸਭ ਤੋਂ ਮਿਸਟੀਰੀਅਸ ਜਿਹੜਾ ਹੈਗਾ ਕੇਸ ਸਰਗੇਈ ਪੋਨੋਮਰੈਂਕੋ ਦਾ ਕੀਵ ਦੇ ਵਿੱਚ ਜਿਹੜਾ ਮਿਲਿਆ ਸੀ ਮੰਨਿਆ ਜਾਂਦਾ। ਫਿਰ ਉਹ ਇੱਕਦਮ ਹੀ ਜਿਹੜਾ ਬੰਦਾ ਏ, ਉਹ ਇਹੋ ਜਿਹੇ ਬੰਦੇ ਜਿਹੜੇ ਆ ਮੰਨਿਆ ਤਾਂ ਜਾਂਦਾ, ਉਹਨਾਂ ਦੇ ਬਾਰੇ ਇੰਨੀ ਮਤਲਬ ਔਥੈਂਟਿਕਲੀ ਕਿਉਂ ਕਿਹਾ ਜਾਂਦਾ ਵੀ Time Travel ਕਰਕੇ ਹੀ ਆਏ ਹੋ ਸਕਦੇ ਨੇ ਉਹ, ਕਿਉਂਕਿ ਇੱਕਦਮ ਜਿਵੇਂ ਆਏ ਸੀ ਉਵੇਂ ਹੀ ਗਾਇਬ ਹੋ ਗਏ, ਮਤਲਬ ਵੇਪਰਾਈਜ਼ ਹੋ ਗਏ ਇੱਕ ਤਰ੍ਹਾਂ ਨਾਲ। ਸੋ ਵੀਰੋ, ਇਹਦੇ ਤੋਂ ਜਿਵੇਂ ਆਪਾਂ ਜੇ ਇਹਦੇ ਬੇਸ, ਇਹਦੇ ਆਧਾਰਾਂ ਦੀ ਗੱਲ ਕਰੀਏ, ਸਾਇੰਟਿਸਟ ਜਿਹੜੇ ਨੇ ਕਹਿੰਦੇ ਨੇ ਵੀ ਉਹ ਉਹਨਾਂ ਨੇ ਜਿਵੇਂ ਸ਼ੁਰੂ ਕੀਤਾ ਸੀਗਾ, ਸਾਇੰਟਿਸਟ ਲੇਟੈਸਟ ਜਿਹੜੀ ਡਿਵੈਲਪਮੈਂਟ ਹੈ ਸਾਇੰਸ ਦੀ, ਉਹਨਾਂ ਨੇ ਫੋਟੋਨ ਨੂੰ, ਯਾਨੀ ਫੋਟੋਨ ਨੂੰ ਉਹ ਕਰਕੇ ਦੇਖਿਆ, ਜਦੋਂ ਤੋਂ ਮਤਲਬ ਤੋੜ ਕੇ ਵੀ ਦੇਖਿਆ, ਸਪਲਿਟ ਐਕਸਪੈਰੀਮੈਂਟ ਵੀ ਕੀਤਾ। ਜਿਹੜਾ ਫੋਟੋਨ ਤੇ ਕੀਤਾ ਉਹਨਾਂ ਨੇ ਟਾਈਮ ਰਿਵਰਸ ਕਰਿਆ ਉਹਨਾਂ ਨੇ ਫੋਟੋਨ ਦਾ। ਜਦੋਂ ਫੋਟੋਨ ਦਾ ਟਾਈਮ ਰਿਵਰਸ ਕੀਤਾ ਤਾਂ ਉਹ ਆਪਣੇ ਪੁਰਾਣੇ ਪਿਛਲੇ ਟਾਈਮ ਦੇ ਵਿੱਚ ਚਲਾ ਗਿਆ ਕੁਝ ਕੁ ਸੈਕਿੰਡਸ। ਫਿਰ ਸਾਇੰਟਿਸਟਾਂ ਨੇ ਕਿਹਾ ਵੀ ਇਹ ਚੀਜ਼ ਨੂੰ ਮਟੀਰੀਅਲ ਦੇ ਉੱਤੇ ਕਰਨਾ ਔਖਾ ਹੈ, ਕਿਉਂਕਿ ਉਹਦਾ ਜਿਹੜਾ ਹੈਗਾ ਇਲੈਕਟ੍ਰੋਨ ਮਾਸ ਜਿਹੜਾ ਹੈਗਾ, ਜਿਵੇਂ ਪ੍ਰੋਟੋਨ, ਨਿਊਟਰੋਨ, ਇਲੈਕਟ੍ਰੋਨ ਹੁੰਦੇ ਨੇ, ਜਿਹੜਾ ਇਲੈਕਟ੍ਰੋਨ ਮਾਸ ਹੁੰਦਾ ਕਿਸੇ ਚੀਜ਼ ਦਾ, ਮਟੀਰੀਅਲ ਦਾ, ਉਹ ਹੁੰਦਾ, ਉਹਦੇ ਕਰਕੇ ਉਹਦਾ ਵੇਪਰਾਈਜ਼ ਹੋਣਾ ਇੰਨਾ ਸੌਖਾ ਨਹੀਂ ਹੁੰਦਾ। ਪਰ ਜੇ ਕਿਸੇ ਮਟੀਰੀਅਲ ਨੂੰ ਵੇਪਰਾਈਜ਼ ਕਰਨਾ, ਖਾਸ ਕਰ ਕਿਸੇ ਇਨਸਾਨ ਨੂੰ, ਪਹਿਲਾਂ ਤਾਂ ਕਿਸੇ ਮਟੀਰੀਅਲ ਨੂੰ ਵੇਪਰਾਈਜ਼ ਕਰਨ ਦੇ ਲਈ ਬਹੁਤ ਹੀ ਜ਼ਿਆਦਾ ਐਨਰਜੀ ਚਾਹੀਦੀ ਹੈ। ਦੂਸਰੇ ਨੰਬਰ ਤੇ ਫਿਰ ਜੇ ਉਹ ਕੋਈ ਇਨਸਾਨ ਹੈ ਤਾਂ ਕਿਉਂਕਿ ਇਨਸਾਨ ਜਿੰਨੀ ਜ਼ਿਆਦਾ ਕਿਸੇ ਮਟੀਰੀਅਲ ਦੀ ਇਨਫੋਰਮੇਸ਼ਨ, ਉਨਾ ਜ਼ਿਆਦਾ ਉਹਨੂੰ ਮਤਲਬ ਟਾਈਮ ਦੇ ਵਿੱਚ ਟਰੈਵਲ ਕਰਾਉਣਾ ਜਾਂ ਸਪੇਸ ਦੇ ਵਿੱਚ ਟਰੈਵਲ ਕਰਾਉਣਾ ਮੁਸ਼ਕਿਲ ਹੈ, ਕਿਉਂਕਿ ਉਹਦੇ ਲਈ ਬਹੁਤ ਜ਼ਿਆਦਾ ਐਨਰਜੀ ਦੀ ਲੋੜ ਹੈ, ਕਮ ਸੇ ਕਮ ਜਿਹੜੀ ਹੈ ਸੁਪਰਨੋਵਾ ਦੀ ਐਨਰਜੀ ਦੀ ਲੋੜ ਹੈ। ਤਾਂ ਹੁਣ ਇਸ ਲੈਵਲ ਦੀ ਐਨਰਜੀ ਜਿਹੜੀ ਹੈਗੀ ਹੈ ਸਾਡੇ ਇੱਥੇ ਸੰਸਾਰ ਦੇ ਵਿੱਚ ਨਿਊਟ੍ਰੀਨੋਜ਼ ਤੋਂ ਤਾਂ ਮਿਲਦੀ ਹੋ ਸਕਦੀ ਹੈ, ਕਿਉਂਕਿ ਨਿਊਟ੍ਰੀਨੋਜ਼ ਦਾ ਵੀ ਜਿਹੜਾ ਹੈਗਾ ਇਲੈਕਟ੍ਰੀਕਲ ਮਾਸ ਨਹੀਂ ਹੁੰਦਾ ਹੈਗਾ, ਉਹ ਵੀ ਕਿਸੇ ਮਟੀਰੀਅਲ ਦੇ ਵਿੱਚ ਦੀ ਐਦਾਂ ਹੀ ਲੰਘ ਜਾਂਦੇ ਨੇ, ਕਿਉਂਕਿ ਉਹ ਬਹੁਤ ਟਾਈਨੀ, ਇੱਕ ਤਰ੍ਹਾਂ ਨਾਲ ਕਹਿ ਸਕਦੇ ਹਾਂ ਐਟਮ ਦੇ ਬਹੁਤ ਟਾਈਨੀ ਪਾਰਟੀਕਲ ਨੇ, ਟਾਈਨੀਐਸਟ ਜਿਹੜਾ ਉਹਦੀ ਫਾਰਮ ਕਹਿ ਸਕਦੇ ਹਾਂ ਉਹਨੂੰ ਪਾਰਟੀਕਲ ਦੀ, ਤੇ ਉਹ ਕਿਉਂਕਿ ਉਹ ਵੇਪਰਾਈਜ਼ ਹੋ ਜਾਂਦੇ ਨੇ, ਕਿਸੇ ਚੀਜ਼ ਦੇ ਵਿੱਚ ਦੀ ਵੀ ਲੰਘ ਜਾਂਦੇ ਨੇ। ਇੱਥੋਂ ਹੀ ਮੈਨੂੰ ਯਾਦ ਆਉਂਦਾ ਹੈ ਫਿਲਾਡੈਲਫੀਆ ਐਕਸਪੈਰੀਮੈਂਟ, ਜਿਹੜਾ ਉੱਨੀ ਸੌ ਤਰਤਾਲੀ ਦੇ ਵਿੱਚ ਯੂ ਐਸ ਨੇਵੀ ਨੇ ਇੱਕ ਆਪਣੇ ਯੂ ਐਸ ਐਲਡਰਿਜ ਨਾਮ ਦੇ ਵਾਰ ਡਿਸਟਰੋਇਰ ਜਿਹਨੂੰ ਕਹਿ ਦਿੰਦੇ ਆ, ਜਾਂ ਵੱਡਾ ਸ਼ਿਪ ਜਿਹੜਾ ਡਿਸਟਰੋਇਰ ਸ਼ਿਪ ਹੁੰਦਾ, ਉਹਦੇ ਤੇ ਇੱਕ ਐਕਸਪੈਰੀਮੈਂਟ ਕੀਤਾ ਸੀ। ਉਹਦੇ ਆਲੇ ਦੁਆਲੇ ਇਸ ਤਰ੍ਹਾਂ ਦੀਆਂ ਵੇਵਸ ਛੱਡ ਕੇ, ਵਾਈਬਸ ਛੱਡ ਕੇ, ਜਿਹੜੀਆਂ ਨੇ ਵਾਈਬ੍ਰੇਸ਼ਨਸ ਛੱਡ ਕੇ, ਤਾਂ ਉਹਨੂੰ ਗਾਇਬ ਕੀਤਾ ਗਿਆ ਸੀਗਾ। ਉਹਨਾਂ ਨੇ ਕੋਸ਼ਿਸ਼ ਤਾਂ ਕੀਤੀ ਸੀ ਇਹ Time Travel ਕਰ ਜੇ, ਪਰ ਉਹ ਟੈਲੀਪੋਰਟ ਕਰ ਗਿਆ ਸੀ, ਯਾਨੀ ਉਹ ਉਸ ਬੰਦਰਗਾਹ ਤੋਂ ਜਿਹੜਾ ਏ ਕਿਸੇ ਹੋਰ ਪਾਸੇ ਦੂਸਰੀ ਬੰਦਰਗਾਹ ਤੇ ਜਾ ਕੇ ਇੱਕਦਮ ਪ੍ਰਗਟ ਹੋਇਆ। ਤਾਂ ਜਦੋਂ ਉਹ ਉਸ ਬੰਦਰਗਾਹ ਤੇ ਪ੍ਰਗਟ ਹੋਇਆ ਤਾਂ ਬਟ ਉਹਦੀ ਜਿਹੜੀ ਕੰਡੀਸ਼ਨ ਹੈ ਉਹ ਬਹੁਤ ਜ਼ਿਆਦਾ ਸੀਰੀਅਸ ਮਿਲੀ। ਉਹ ਕੀ ਹੋਇਆ ਕਿ ਜਦੋਂ ਉਹ ਦੂਸਰੀ ਬੰਦਰਗਾਹ ਤੇ ਜਾ ਕੇ ਪ੍ਰਗਟ ਹੁੰਦਾ ਤਾਂ ਉਹਦੇ ਜਿਹੜੇ ਡੈਕ ਦੇ ਵਿੱਚ, ਜਿਹੜੇ ਉਹਦੇ ਤੇ ਦੋ ਹਜ਼ਾਰ ਤੋਂ ਬਾਰਾਂ ਸੌ ਦੇ ਵਿੱਚ ਫੌਜੀ ਦੱਸਿਆ ਜਾਂਦਾ ਸੀ, ਉਹਦੇ ਵਿੱਚ ਗੜਿਆ ਹੋਇਆ, ਯਾਨੀ ਉਹ ਬੰਦਿਆਂ ਦਾ, ਇਨਸਾਨਾਂ ਦਾ ਜਿਹੜਾ ਸਰੀਰ ਦਾ ਐਟੋਮਿਕ ਸਟਰਕਚਰ ਕਹਿ ਲਓ ਜਾਂ ਜਿਹੜਾ ਮਟੀਰੀਅਲ ਸਟਰਕਚਰ ਕਹਿ ਲਓ, ਤੇ ਜਿਹੜਾ ਜਹਾਜ਼ ਦਾ ਐਟੋਮਿਕ ਸਟਰਕਚਰ ਸੀ, ਉਹ ਆਪਸ 'ਚ ਮਿੰਗਲ ਹੋ ਗਿਆ, ਮਿਕਸ ਹੋ ਗਿਆ। ਯਾਨੀ ਜਹਾਜ਼ ਦੇ ਡੈਕ 'ਚ ਅੱਧਾ ਬੰਦਾ ਗੱਡਿਆ ਪਿਆ, ਕਿਸੇ ਦੀ ਬਾਂਹ ਗੱਡੀ ਪਈ ਆ, ਮਤਲਬ ਬਹੁਤ ਦਰਦਨਾਕ ਮੰਜ਼ਰ ਸੀਗਾ। ਤੇ ਦੁਬਾਰੋਂ ਕਹਿੰਦੇ ਵੀ ਯੂ ਐਸ ਆਰਮੀ ਨੇ ਜਾਂ ਯੂ ਐਸ ਨੇਵੀ ਨੇ ਉਸ ਤਰ੍ਹਾਂ ਦਾ ਪੰਗਾ ਨਹੀਂ ਲਿਆ, ਬਟ ਮੈਂ ਇਸ ਚੀਜ਼ 'ਚ ਬਿਲੀਵ ਨਹੀਂ ਕਰਦਾ ਕਿਉਂਕਿ ਇਹ ਕਦੇ ਹੋ ਹੀ ਨਹੀਂ ਸਕਦਾ, ਕਿਉਂਕਿ ਉਹ ਐਕਸਪੈਰੀਮੈਂਟ ਜਿਹੜਾ ਹੈ ਟੋਟਲ ਹੰਡਰਡ ਐਂਡ ਵਨ ਪਰਸੈਂਟ ਕਾਮਯਾਬ ਮੰਨਿਆ ਗਿਆ ਸੀ। ਦੱਸਿਆ ਇਹ ਜਾਂਦਾ ਵੀ ਉਹ Nicola Tesla ਤੇ ਅਲਬਰਟ ਆਇਨਸਟੀਨ ਦੇ ਪ੍ਰਿੰਸੀਪਲਸ ਦੇ ਉੱਪਰ ਬੇਸਡ ਐਕਸਪੈਰੀਮੈਂਟ ਸੀਗਾ ਤੇ ਇਸ ਕਰਕੇ ਜਿਹੜਾ ਉਹਨੂੰ ਇੱਕ ਕਾਮਯਾਬ ਐਕਸਪੈਰੀਮੈਂਟ ਮੰਨਿਆ ਜਾਂਦਾ ਹੈ। ਸੋ ਵੀਰੋ, ਜਿਹੜਾ ਹੈਗਾ ਯੂ ਐਸ ਐਲਡਰਿਜ ਦਾ ਇਹ ਫਿਲਾਡਲਫੀਆ ਐਕਸਪੈਰੀਮੈਂਟ ਤੋਂ ਮੈਨੂੰ ਯਾਦ ਇਸ ਕਰਕੇ ਆਇਆ ਵੀ ਜਿਹੜੇ ਉਹ ਮਿਕਸ ਹੋ ਗਏ ਸੀ, ਮਿੰਗਲ ਹੋ ਗਏ ਸੀ, ਕਿਤੇ ਨਾ ਕਿਤੇ ਇਹਦੇ ਤੇ ਉਹੀ ਇਲੈਕਟ੍ਰੋਨ ਇਲੈਕਟ੍ਰੋਨ ਦੇ ਮਾਸ ਵਾਲੀ ਜਿਹੜੀ ਗੱਲ ਅਪਲਾਈ ਹੁੰਦੀ ਆ ਵੀ ਜੇ, ਕਿਉਂਕਿ ਮਾ ਜਿਹੜਾ ਇਲੈਕਟ੍ਰੋਨ ਮਾਸ ਹੈ ਉਹ ਜਦੋਂ ਕੋਈ ਚੀਜ਼ ਹੈ ਇੱਕ ਜਗ੍ਹਾ ਤੋਂ ਗਾਇਬ ਹੋ ਕੇ ਦੂਸਰੀ ਜਗ੍ਹਾ ਜਾਂਦੀ ਹੈ ਤਾਂ ਇੱਕ ਵਾਰ ਸਾਰੇ ਦੇ ਸਾਰੇ ਐਟਮਸ ਉਸ ਚੀਜ਼ ਦੇ, ਚਾਹੇ ਉਹ ਇਨਸਾਨ ਹੈ, ਪਹਿਲਾਂ ਸਪਲਿਟ ਹੋਣਗੇ, ਯਾਨੀ ਡਿਸਐਸੈਂਬਲ ਹੋਣਗੇ, ਫਿਰ ਉਹ ਦੂਸਰੀ ਜਗ੍ਹਾ ਜਾ ਕੇ ਫਿਰ ਰੀਅਸੈਂਬਲ ਹੋਣਗੇ। ਜਦੋਂ ਉਹ ਰੀਅਸੈਂਬਲ ਹੋਣਗੇ, ਟੋਟਲ ਉਹਦੀ ਉਹੀ ਇਨਫੋਰਮੇਸ਼ਨ ਚਾਹੀਦੀ ਹੈ, ਤੇ ਜੇ ਉਹਦੇ ਇਲੈਕਟ੍ਰੋਨ ਮਾਸ ਦੇ ਵਿੱਚੋਂ ਮਾੜਾ ਮੋਟਾ ਵੀ ਲਾਈਟ ਪਾਰਟੀਕਲ ਤੋਂ ਕੋਈ ਹੈਵੀ ਹੋ ਗਿਆ ਤਾਂ ਉਹ ਸਾਰੇ ਜੋ ਇਹਦੇ ਨਤੀਜੇ ਜਿਵੇਂ ਸਾਹਮਣੇ ਆਏ ਨੇ ਉਸੇ ਤਰ੍ਹਾਂ ਹੀ ਆਉਣਗੇ। ਇਹ ਓਬਵੀਅਸ ਹੈ, ਇਹ ਵਿਗਿਆਨ ਕਹਿੰਦਾ। ਹੁਣ ਜੇ ਆਪਾਂ ਗੱਲ ਕਰੀਏ ਸਪਿਰਚੁਅਲਿਟੀ ਦੇ ਬੇਸ ਦੇ ਉੱਤੇ ਵੀ ਇਹ ਕਿਵੇਂ ਪੋਸੀਬਲ ਹੈ, ਕਿਉਂਕਿ ਸਪਿਰਚੁਅਲਿਟੀ ਇਹ ਕਹਿੰਦੀ ਆ ਵੀ ਸਭ ਤੋਂ ਤੇਜ਼ ਜਿਹੜੀ ਗਤੀ ਹੁੰਦੀ ਹੈ ਤੇ ਸਭ ਤੋਂ ਵੱਧ ਸੁਪਰਨੋਵਾ ਤੋਂ ਵੀ ਵੱਧ ਜਿਹੜੀ ਐਨਰਜੀ ਹੁੰਦੀ ਆ ਉਹ ਸਪਿਰਚੁਅਲੀ ਇਨਸਾਨ ਦੇ ਵਿੱਚ ਹੁੰਦੀ ਹੈ। ਇਸੇ ਕਰਕੇ ਜਿਹੜੇ ਨੇ ਏਲੀਅਨਸ ਨੇ ਇਨਸਾਨ ਨੂੰ ਦਰਪੇਸ਼ ਆਉਂਦੇ ਨੇ, ਬਾਰ-ਬਾਰ ਉਹਦੇ ਕੋਲ ਆਉਂਦੇ ਨੇ, ਉਹਦੇ ਆਲੇ ਦੁਆਲੇ ਆਉਂਦੇ ਨੇ। ਉਹਨਾਂ ਨੂੰ ਪਤਾ ਹੈ ਇਨਸਾਨ ਦਾ ਡੀ ਐਨ ਏ ਇੱਕ ਬੜੀ ਦੁਰਲੱਭ ਚੀਜ਼ ਹੈ। ਤਾਂ ਆਪਾਂ ਸੁਣਿਆ ਗੁਰੂ ਨਾਨਕ ਦੇਵ ਜੀ ਜਿਸ ਚੀਜ਼ ਨੂੰ ਮਾਇਆ ਕਿਹਾ ਕਰਦੇ ਸੀਗੇ, ਜਿਹਨੂੰ ਆਪਾਂ ਭਰਮ ਕਹਿ ਦਿੰਦੇ ਹਾਂ, ਸਿਮੂਲੇਸ਼ਨ ਕਹਿ ਦਿੰਦੇ ਹਾਂ, ਉਹ ਕਿਉਂ ਉਹ ਸਮੇਂ ਦੇ ਸੰਦਰਭ ਦੇ ਵਿੱਚ ਹੀ ਕਹਿੰਦੇ ਸੀਗੇ ਵੀ ਇਹ ਜਿਹੜਾ ਮਾਇਆ ਏ।
ਕਿਉਂਕਿ ਕੁਝ ਵੀ ਸਪਿਰਚੁਅਲਿਸਟ ਇਹ ਮੰਨਦੇ ਨੇ, ਬਾਬਾ ਨਾਨਕ ਵੀ ਇਹ ਜਾਣਦੇ ਸੀ ਚੰਗੀ ਤਰ੍ਹਾਂ ਕਿ ਜਿਹੜਾ ਸਮਾਂ ਹੈ ਉਹਦੇ 'ਚ ਕੁਝ ਵੀ ਪਾਸਟ, ਪ੍ਰੈਜ਼ੈਂਟ, ਫਿਊਚਰ ਨਹੀਂ ਹੁੰਦਾ, ਉਹ ਸਾਰਾ ਕੁਝ at once in now exist ਕਰਦਾ ਹੁੰਦਾ। ਸਿਰਫ ਜਿਹੜਾ ਹੈ ਇਹ ਰਿਲੇਟਿਵਿਟੀ, ਪ੍ਰਿੰਸੀਪਲ ਆਫ ਰਿਲੇਟਿਵਿਟੀ ਦੇ ਕਰਕੇ ਹੀ ਆਪਾਂ ਆਪਣੇ ਆਪ ਨੂੰ ਰਿਲੇਟਿਵ ਕਰ ਲੈਂਦੇ ਹਾਂ ਕਿਸੇ ਯੁੱਗ ਦੇ ਨਾਲ, ਇਸ ਕਰਕੇ ਆਪਾਂ ਉਸ ਯੁੱਗ 'ਚ ਐਗਜ਼ਿਸਟ ਕਰ ਰਹੇ ਹੁੰਦੇ ਹਾਂ। ਤਾਂ ਐਜ਼ ਵੈਲ ਐਜ਼ ਆਪਾਂ ਪਾਸਟ 'ਚ ਵੀ ਐਗਜ਼ਿਸਟ ਕਰਦੇ ਹੁੰਦੇ ਹਾਂ, ਫਿਊਚਰ 'ਚ ਵੀ ਕਰ ਰਹੇ ਹੁੰਦੇ ਹਾਂ, ਪ੍ਰੈਜ਼ੈਂਟ 'ਚ ਵੀ ਕਰ ਰਹੇ ਹੁੰਦੇ ਹਾਂ। ਕੁਆਂਟਮ ਫਿਜ਼ਿਕਸ ਇਸ ਚੀਜ਼ ਨੂੰ ਜਿਹੜੀ ਹੈ ਪਹਿਲਾਂ ਹੀ ਜਿਹੜਾ ਹੈ ਉਹ ਕਰ ਚੁੱਕੀ, ਮੰਨ ਚੁੱਕੀ ਤੇ ਜਿਹੜੀ ਹੈ ਸਾਬਤ ਵੀ ਕਰ ਚੁੱਕੀ। ਉਹਨਾਂ ਨੇ ਇੱਕ ਫੋਟੋਨ ਨੂੰ ਡਬਲ ਸਲਿੱਟ ਐਕਸਪੈਰੀਮੈਂਟ ਦੇ ਵਿੱਚ ਤੋੜਿਆ, ਸੇਮ ਬਿਹੇਵੀਅਰ ਰਿਹਾ ਦੋਨਾਂ ਦਾ। ਪਹਿਲਾਂ ਉਹ ਮੰਨਦੇ ਸੀਗੇ ਵੀ ਉਹ ਲੀਨੀਅਰ ਮੋਸ਼ਨ 'ਚ ਜਿਹੜੀ ਲਾਈਟ ਹੈ, ਲਾਈਟ ਦਾ ਜਿਹੜਾ ਫੋਟੋਨ ਹੈ ਉਹ ਸਿੱਧੀ ਰੇਖਾ ਦੇ ਵਿੱਚ ਜਿਹੜਾ ਹੈ ਮਤਲਬ ਵਾਈਬ੍ਰੇਸ਼ਨ ਪੈਟਰਨ ਦੇ ਵਿੱਚ ਟਰੈਵਲ ਕਰਦਾ ਹੈ। ਫਿਰ ਉਹਨਾਂ ਨੂੰ ਇਸ ਐਕਸਪੈਰੀਮੈਂਟ ਤੋਂ, ਡਬਲ ਸਲਿੱਟ ਐਕਸਪੈਰੀਮੈਂਟ ਤੋਂ ਸਮਝ ਆਇਆ ਵੀ ਉਹ ਪਾਰਟੀਕਲ ਫਾਰਮ ਦੇ ਵਿੱਚ ਵੀ ਐਗਜ਼ਿਸਟ ਕਰਦਾ ਹੈ, ਉਹ ਸਿਰਫ ਲੀਨੀਅਰ ਫਾਰਮ ਦੇ ਵਿੱਚ ਹੀ ਨਹੀਂ, ਵੇਵ ਵੇਵ ਪੈਟਰਨ ਦੇ ਵਿੱਚ ਹੀ ਨਹੀਂ, ਉਹ ਪਾਰਟੀਕਲਸ ਬਣ ਕੇ ਵੀ ਕਰਦਾ ਹੈ, ਕਿਉਂਕਿ ਪਾਰਟੀਕਲ ਸਪਲਿਟ ਹੋ ਗਏ ਸੀਗੇ। ਇਸ ਕਰਕੇ ਜਿਹੜਾ ਇਹ ਮੰਨਿਆ ਜਾਂਦਾ, ਮਤਲਬ ਇਹਦੇ ਵਿੱਚ ਉਹ ਮੰਨਦੇ ਨੇ ਸੁਪਰਪੋਜੀਸ਼ਨ ਦਾ ਪ੍ਰਿੰਸੀਪਲ ਪਲੱਸ ਜਿਹੜਾ ਹੈਗਾ ਕੁਆਂਟਮ ਸਿਮਟਰੀ ਦਾ ਪ੍ਰਿੰਸੀਪਲ ਜਿਹੜਾ ਹੈਗਾ ਇਹਦੇ 'ਚ। ਸੋ ਬਾਬੇ ਨਾਨਕ ਹੋਰਾਂ ਨੇ ਤੇ ਇਹ ਗੱਲਾਂ ਪਹਿਲਾਂ ਹੀ ਦੱਸੀਆਂ ਨੇ, ਆਪਾਂ ਸੁਣਦੇ ਹਾਂ ਵੀ ਹੁਣ ਸਾਇੰਟਿਸਟ ਕਹਿ ਰਹੇ ਨੇ ਮਲਟੀਵਰਸ ਹੈ, ਲੱਖ ਅਗਾਸਾਂ ਅਗਾਸ, ਲੱਖ ਪਤਾਲਾਂ ਪਤਾਲ, ਬਾਬਾ ਜੀ ਨੇ ਕਿੰਨਾ ਟਾਈਮਾਂ ਦੇ ਵਿੱਚ ਕਹਿਤਾ। ਸੋ ਸਪਿਰਚੁਅਲਿਸਟ ਇਸ ਮਾਮਲੇ ਦੇ ਵਿੱਚ ਜਿਸ ਜਗ੍ਹਾ ਤੱਕ ਪਹੁੰਚ ਚੁੱਕੇ, ਉਹ ਜਾਣਦੇ ਨੇ ਇਸ ਚੀਜ਼ ਦੇ ਭੇਤ। ਜ਼ਿਆਦਾਤਰ Time Travel ਜਿਹੜਾ ਹੈਗਾ ਉਹਦੇ ਭੇਤ ਜਿਹੜੇ ਨੇ ਸਪਿਰਚੁਅਲਿਟੀ ਦੇ ਥਰੂ ਹੀ ਜਾਣੇ ਜਾ ਸਕਦੇ ਨੇ, ਇਹਨਾਂ ਨੂੰ ਸਾਇੰਸ ਦੇ ਥਰੂ। ਹਾਂ, ਇਹਨਾਂ ਦੇ ਨੇੜੇ ਤੇੜੇ ਆਲਰੇਡੀ ਪੁੱਜਿਆ ਜਾ ਚੁੱਕਾ ਵੀ ਜਿਹੜਾ ਇੱਕ ਮਤਲਬ ਉਹ ਉਹਨਾਂ ਨੇ ਇੱਕ ਟਾਈਮ ਰਿਵਰਸ ਕਰਾਇਆ ਜਿਹੜਾ ਇੱਕ ਫੋਟੋਨ ਦਾ, ਮਤਲਬ ਲਾਈਟ ਦੇ ਇੱਕ ਪਾਰਟੀਕਲ ਨੂੰ ਉਹਨਾਂ ਨੇ ਟਾਈਮ ਦੇ ਵਿੱਚ ਰਿਵਰਸ ਕਰਕੇ ਆਲਰੇਡੀ ਦੇਖ ਲਿਆ। ਬਟ ਜਿਹੜਾ ਹੈਗਾ ਉਹ ਹਜੇ ਕਹਿੰਦੇ ਅਸੀਂ ਇਹਦੇ 'ਚ ਡਿਵੈਲਪਮੈਂਟ ਕਰ ਰਹੇ ਹਾਂ। ਸਾਇੰਟਿਸਟ ਆਲਰੇਡੀ ਜਿਹੜੇ ਨੇ ਆਇਨਸਟਾਈਨ ਵਰਗੇ, ਨਿਕੋਲਾ ਟੈਸਲਾ ਵਰਗੇ ਇਸ ਚੀਜ਼ ਨੂੰ ਮੰਨਦੇ ਨੇ। ਸੋ ਵੀਰੋ, ਤੁਹਾਨੂੰ ਇਹ ਆਪਣੀ ਜਿਹੜੀ ਹੈ ਇਹਦੇ ਤੇ Time Travel ਤੇ ਜੋ ਵੀਰ ਕਾਫੀ ਦੇਰ ਦੇ ਮੰਗ ਕਰ ਰਹੇ ਸੀ, ਕਿਹੋ ਜਿਹੀ ਲੱਗੀ, ਇਹਦੇ ਤੇ ਆਪਣਾ ਫੀਡਬੈਕ ਦੇਣਾ ਨਾ ਭੁੱਲਣਾ। ਸਾਰੇ ਵੀਰ ਸਾਡੇ ਜਿਹੜਾ ਫੇਸਬੁੱਕ ਪੇਜ ਹੈ Adrishyam ਦੇ ਨਾਮ ਨਾਲ, ਉਹਨੂੰ ਫੋਲੋ ਕਰੋ ਤੇ ਵੱਧ ਤੋਂ ਵੱਧ ਵੀਰ ਸਾਡੇ ਪ੍ਰੋਫਾਈਲ Adrishyam Adrishyam ਨਾਲ ਜੁੜੋ ਤੇ ਵੱਧ ਤੋਂ ਵੱਧ ਵੀਰ ਜਿਹੜਾ ਸਾਡਾ ਯੂਟਿਊਬ ਚੈਨਲ ਹੈ Adrishyam ਪੰਜਾਬੀ, ਉਹਨੂੰ ਫੋਲੋ ਕਰੋ। ਸੋ ਸਾਰੇ ਵੀਰਾਂ।